ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਜ਼ਿਆਦਾ ਦੁਖਦਾਇਕ ਖਬਰ ਲੈ ਕੇ ਆਏ, ਜੋ ਕਿ ਡਿਬਰੂਗੜ੍ਹ ਜੇਲ੍ਹ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਤਨੀ ਜਦ ਉਹਨਾਂ ਨੂੰ ਕੱਲ੍ਹ ਮਿਲਣ ਗਏ ਸੀ ਅਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਖੂਨ ਦੀ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਅਤੇ ਜਿਸ ਦੇ ਵਿੱਚ ਤੁਸੀਂ ਸਾਰੇ ਵੀ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨੇ ਭੁੱਖ ਹੜਤਾਲ ਤੇ ਨੇ ਅਤੇ ਉਹ ਪੰਜਾਬ ਸਰਕਾਰ ਉਹਨਾਂ ਨੂੰ ਪੰਜਾਬ ਨਹੀਂ ਲਿਆ ਰਹੀ। ਅਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਾਮਲੇ ਤੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਜਿਹੜੇ ਦੋਸਤ Virasat TV live YouTube channel ਤੇ ਨਵੇਂ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ ਹੋਰ ਐਸੇ ਅਪਡੇਟਾਂ ਲਈ। ਅਤੇ ਉਹ ਤੁਹਾਨੂੰ ਲੈ ਚੱਲਦੇ ਅਸੀਂ ਇਸ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਇਹ ਇੱਕ ਸੰਸਾਰ ਪੱਧਰ ਦੀ ਖਬਰ ਹੈ ਕਿ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਕਿਸੇ ਸਮੇਂ ਵੀ ਉਹਨਾਂ ਦੀ ਮੌਤ ਹੋ ਸਕਦੀ ਹੈ, ਕਿਉਂਕਿ ਖੂਨ ਦੀ ਉਲਟੀ ਉਹਨਾਂ ਦੀ ਘਰਵਾਲੀ ਦੇ ਰੂਬਰੂ ਉਹ ਖੂਨ ਦੀ ਉਲਟੀ ਆਈ। ਉਹ ਕੋਈ ਦਵਾਈ ਨਹੀਂ ਲੈ ਰਹੇ, ਕੋਈ ਹਸਪੀਟਲਾਈਜੇਸ਼ਨ ਨਹੀਂ ਹੈ, ਕੋਈ ਚੀਜ਼ ਖਾ ਨਹੀਂ ਰਹੇ ਸਿਵਾਏ ਪਾਣੀ ਤੋਂ, ਹੋਰ ਉਹ ਕੋਈ ਚੀਜ਼ ਪੀ ਨਹੀਂ ਰਹੇ ਤੇ ਇਕੱਲਾ ਪਾਣੀ ਪੀ ਰਹੇ ਨੇ। ਤੇ ਉਹਨਾਂ ਨੇ ਮੈਨੂੰ 11 ਤਰੀਕ ਨੂੰ ਭਾਈ ਸਾਹਿਬ ਨੇ ਆਪ ਕਿਹਾ ਸੀ ਕਿ ਕੋਈ ਵੀ ਜਿਹੜੀ ਹੈਗੀ ਹੈ ਐਸੀ ਗੱਲ ਹੁੰਦੀ ਹੈ, ਮੈਂ ਸਿੱਧੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਉਹ ਦੋਸ਼ ਲਾਉਣਾ ਕਿ ਉਹਦੀ ਜ਼ਿੰਮੇਵਾਰੀ ਹੋ, ਭਗਵੰਤ ਮਾਨ ਦੀ। ਤੇ ਬਾਕੀ ਸਿੰਘਾਂ ਨੇ ਵੀ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਭਾਈ ਸਾਹਿਬ ਜਿਹੜੇ ਨੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦਾ ਵਜ਼ਨ ਜਿਹੜਾ ਬੜਾ ਘਟ ਚੁੱਕਿਆ ਤੇ ਸਹਾਰਾ ਦੇ ਕੇ ਉਹਨਾਂ ਨੂੰ ਉਠਾਉਣਾ ਪੈਂਦਾ ਹੈ। ਕੁਰਸੀ ਤੋਂ ਵੀ ਆਪ ਉੱਠਣ ਦੇ ਉਹ ਕਾਬਲ ਨਹੀਂ ਹਨ। ਤੇ ਮੈਨੂੰ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਕੁਛ ਹੋ ਜੇ, ਉਹ ਗੁਰਬਖਸ਼ ਸਿੰਘ ਖਾਲਸਾ ਨਹੀਂ ਬਣਨਗੇ, ਜਿਹਨੇ ਪਹਿਲਾਂ ਭੁੱਖ ਹੜਤਾਲ ਰੱਖੀ ਸੀ, ਫਿਰ ਛੱਡਤੀ ਸੀ, ਫਿਰ ਉਹ ਛਾਲ ਮਾਰ ਕੇ ਇੱਕ ਬਿਲਡਿੰਗ ਤੋਂ ਤੇ ਫਿਰ ਉਹ ਆਪਣੀ ਆਤਮ ਹੱਤਿਆ ਕੀਤੀ ਸੀ। ਉਹ ਕਹਿੰਦੇ ਜਿਹੜਾ ਪ੍ਰਣ ਮੈਂ ਲੈ ਲਿਆ, ਉਹ ਪ੍ਰਣ ਤੇ ਉਸੇ ਤਰ੍ਹਾਂ ਕਾਇਮ ਰਹੂੰ ਤੇ ਪ੍ਰਸ਼ਨ ਹੀ ਨਹੀਂ ਹੈ ਕਿ ਉਹ ਗੱਲ ਤੋਂ ਬਿਨਾਂ ਜਿਹੜੀ ਹੈ ਜੇਲ੍ਹ ਬਦਲੀ ਤੋਂ ਬਿਨਾਂ ਉਹ ਭੁੱਖ ਹੜਤਾਲ ਛੱਡੀ ਜਾਵੇ। ਜੇਲ੍ਹ ਬਦਲੀ ਜਿਹੜੀ ਹੈ ਉਹ ਮੁੱਖ ਮੰਗ ਹੈ, ਉਹ ਰਿਹਾਈ ਨਹੀਂ ਮੰਗ ਰਹੇ ਆਪਣੀ, ਜੇਲ੍ਹ ਬਦਲੀ ਮੰਗ ਰਹੇ ਨੇ। ਤੇ ਜੇ ਜੇਲ੍ਹ ਬਦਲੀ ਤੋਂ ਬਿਨਾਂ ਉਹ ਕਿਸੇ ਹੋਰ ਗੱਲ ਤੇ ਉਹ ਜਿਹੜਾ ਹੈ ਉਹ ਸਮਝੌਤਾ ਨਹੀਂ ਕਰਨਗੇ ਤੇ ਆਪਦੀ ਕੁਰਬਾਨੀ ਦੇ ਜਾਣਗੇ। ਸੋ ਇਹ ਹਾਲਤ ਜਿਹੜੀ ਨੋਟਿਸ ਦੇ ਵਿੱਚ ਲਿਆਂਦੀ ਹੈ 11 ਅਕਤੂਬਰ ਨੂੰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਮੇਰੀ ਮੁਲਾਕਾਤ ਦੇ ਦੌਰਾਨ ਕਿ ਜੀ ਉਹਨਾਂ ਨੇ ਸਾਨੂੰ ਜੇਲ੍ਹ ਵਾਲੇ ਕਹਿੰਦੇ ਐ ਬਈ ਪੰਜਾਬ ਸਰਕਾਰ ਸਾਨੂੰ ਕਹਿ ਰਹੀ ਹੈ ਥਰੂ ਡੀਸੀ ਅੰਮ੍ਰਿਤਸਰ ਕਿ ਇਹ ਅਸੀਂ ਇਹਨਾਂ ਤੇ ਭੁੱਖ ਹੜਤਾਲ ਰੱਖਣ ਦਾ ਕੇਸ ਬਣਾ ਲਾਂਗੇ, ਆਤਮ ਹੱਤਿਆ ਕਰਨ ਦਾ, ਵੀ ਆਤਮ ਹੱਤਿਆ ਦੀ ਕੋਸ਼ਿਸ਼ ਕਰਦੇ ਆ, ਅਸੀਂ ਉਹ ਕੇਸ ਬਣਾ ਲਾਂਗੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਡਾ ਜਨਮ ਸਿੱਧ ਅਧਿਕਾਰ ਹੈ, ਆਓ ਜੀ ਆਓ ਸੰਧੂ ਸਾਹਿਬ ਆ ਜਾਓ ਇੱਧਰ। ਇਹ ਸਾਡਾ ਜਨਮ ਸਿੱਧ ਅਧਿਕਾਰ ਹੈ ਤੇ ਇਹ ਜਿਹੜਾ ਹੈਗਾ ਉਹ ਸਾਨੂੰ ਰੱਖਣ ਦਾ, ਭੁੱਖ ਹੜਤਾਲ ਰੱਖਣ ਦਾ ਅਧਿਕਾਰ ਹੈ ਤੇ ਉਹ ਕੇਸਾਂ ਤੋਂ ਨਹੀਂ ਡਰਦੇ। ਅੱਛਾ, ਜਿਹੜੀ ਮੈਂ ਜ਼ਿੰਮੇਵਾਰੀ ਨਾਲ ਸਟੇਟਮੈਂਟ ਦਿੱਤੀ ਹੈ ਵੀ ਅਤੀ ਨਾਜ਼ੁਕ ਹੈ ਉਹਨਾਂ ਦੀ ਇਸ ਸਮੇਂ ਸਥਿਤੀ, ਖੂਨ ਦੀ ਉਲਟੀ ਆਈ ਹੈ, ਉਹਨਾਂ ਦੀ ਵਾਈਫ ਦੇ ਸਾਹਮਣੇ ਆਈ ਹੈ ਤੇ ਭਾਈ ਸਾਹਿਬ ਦੀ ਮੌਤ ਕਿਸੇ ਵੇਲੇ ਵੀ, ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਕਿਸੇ ਸਮੇਂ ਵੀ ਸੰਭਵ ਹੈ। ਇਹ ਮੈਂ ਪੂਰੇ ਆ ਜਿਹੜਾ ਇਹਨਾਂ ਨੂੰ ਆ ਦੇ ਦਿਓ ਇੱਕ ਅਥਾਰਟੀ ਲੈਟਰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਤੇ ਇਹ ਜਿਹੜੀ ਹੈਗੀ ਹੈ ਉਹਨਾਂ ਦੀ ਜਿਹੜੀ ਆਈ ਹੈ, ਇਹ ਬੜਾ ਗੰਭੀਰ ਮਸਲਾ ਹੈ। ਇਹ ਮਸਲਾ ਇਤਿਹਾਸਕ ਐਸਾ ਮਸਲਾ ਹੈ ਜਿਸ ਦਾ ਪਿੱਛੋਂ ਕੋਈ ਇਲਾਜ ਨਹੀਂ ਹੋਣਾ। ਸਮੇਂ ਸਿਰ ਜੇ ਕੋਈ ਮੁੱਖ ਮੰਤਰੀ ਕੋਈ ਐਕਟੀਵਿਟੀ ਕਰਦਾ, ਕੋਈ ਇਸ ਦੇ ਬਾਰੇ ਫੈਸਲਾ ਲੈਂਦਾ ਤੇ ਨਹੀਂ, ਇਹ ਅਤ ਗੰਭੀਰ ਮਸਲਾ ਹੈ। ਭਾਈ ਸਾਹਿਬ ਦੇ ਤੇ ਜਿਹੜੇ ਉਹਨੇ ਸੁਪਰਡੈਂਟ ਨੂੰ ਗ੍ਰਿਫਤਾਰੀ ਕਰੀ ਹੈ, ਉਹ ਜੇਲ੍ਹ ਦਾ ਸੁਪਰਡੈਂਟ ਫੜਿਆ ਤੇ ਹੋਰ ਫੜਿਆ, ਤੇ ਉਹ ਪਹਿਲਾਂ ਉਹਨੇ ਲਿਖ ਕੇ ਦਿੱਤਾ ਸੀ ਕਿ ਇਹ ਕੀ ਕਹਿੰਦੇ ਹੁੰਦੇ ਨੇ, ਇਹਨਾਂ ਦੇ ਕੋਈ ਚੀਜ਼ ਨਹੀਂ ਫੜੀ ਗਈ, ਪਰੰਤੂ ਪਹਿਲਾਂ ਉਹ ਲਵਾਏ ਵੀ ਉਸੇ ਨੇ ਸੀ ਆਈਬੀ ਨੂੰ, ਅੱਜ ਇਹ ਇੱਥੇ ਪੰਜਾਬ ਸਰਕਾਰ ਨੂੰ ਮਨਜ਼ੂਰੀ ਦੇ ਕੇ। ਤੋ ਉਹ ਤਾਂ ਇਹਨਾਂ ਦੀ ਆਪਦੀ ਟਸਲ ਹੈ ਜਿਹੜੀ ਹੈਗੀ ਹੈ ਵੀ ਤੁਸੀਂ ਸਾਡੀ ਅਥਾਰਟੀ ਨੂੰ ਕਿਉਂ ਚੈਲੰਜ ਕੀਤਾ। ਭਾਈ ਸਾਹਿਬ ਨਾਲ ਉਹਦਾ ਕੋਈ ਤਅੱਲੁਕ ਨਹੀਂ ਉਸ ਚੀਜ਼ ਦਾ। ਸੋ ਇਹ ਜਿਹੜੀ ਹੈ ਇਸ ਨੂੰ ਹੋਰ ਜ਼ਿਆਦਾ ਨਾ ਲੰਬਾ ਲੈਂਦੇ ਹੋਏ ਇਸ ਗੱਲ ਨੂੰ, ਤੇ ਆਹ ਜਿਹੜੀ ਦਿੱਤੀ ਹੈ ਇਹ ਜਿਹੜੀ ਹੈ ਇੱਕ ਅੰਗਰੇਜ਼ੀ ਦਾ, ਉਹ ਅੰਗਰੇਜ਼ੀ ਦਾ ਪੜ੍ਹ ਕੇ ਸੁਣਾ ਦਈਏ। ਉੱਥੇ ਆਪਣੇ ਜੇਲ੍ਹ ਸੁਪਰਡੈਂਟ ਨੇ ਅਟੈਸਟ ਕਰਕੇ ਦਿੱਤਾ ਹੈ ਤੇ ਉਹ ਡੀਸੀ ਅੰਮ੍ਰਿਤਸਰ ਨੂੰ ਵੀ ਭੇਜਤਾ, ਡੀਸੀ ਅੰਮ੍ਰਿਤਸਰ ਨੇ ਚੀਫ ਸੈਕਟਰੀ ਨੂੰ ਭੇਜਤਾ, ਮੁੱਖ ਮੰਤਰੀ ਨੂੰ ਭੇਜਤਾ ਵੀ ਇਕੱਲੇ ਮਕੱਲੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਮੈਨੂੰ ਹੀ ਅਧਿਕਾਰ ਹੈ ਕੋਈ ਪ੍ਰੈਸ ਕਾਨਫਰੰਸ ਕਰਨ ਦਾ, ਕਿਸੇ ਅਫਸਰ ਨਾਲ ਗੱਲ ਕਰਨ ਦਾ, ਮੁੱਖ ਮੰਤਰੀ ਨਾਲ ਗੱਲ ਕਰਨ ਦਾ, ਸਰਕਾਰ ਨਾਲ ਗੱਲ ਕਰਨ ਦਾ, ਕਿਸੇ ਰਾਜੀਨਾਮੇ ਤੇ ਪਹੁੰਚਣ ਦਾ, ਕਿਸੇ ਸਿੱਟੇ ਤੇ ਪਹੁੰਚਣ ਦਾ, ਹੋਰ ਕਿਸੇ ਨੂੰ ਕੋਈ ਅਧਿਕਾਰ ਨਹੀਂ। ਜਿੰਨਾ ਚਿਰ ਉਹ ਜੇਲ੍ਹ 'ਚ ਨੇ, ਉਹਨਾਂ ਵੱਲੋਂ ਮੈਂ ਹੀ ਐਕਟ ਕਰ ਸਕਦਾ, ਹੋਰ ਕੋਈ ਐਕਟ ਨਹੀਂ ਕਰ ਸਕਦਾ। ਦੇਖੋ ਜੀ, ਬਾਕੀ ਦੀ ਹਾਲਤ ਜਿਹੜੀ ਹੈਗੀ ਹੈ ਉਹ ਵੀ ਮੈਨੂੰ ਮਿਲੇ ਸੀ ਜੇਲ੍ਹ ਦੇ ਵਿੱਚ, ਲਗਭਗ ਬਹੁਤਿਆਂ ਦੇ ਦਰਸ਼ਨ ਹੋਏ ਇੱਕ ਦੋ ਨੂੰ ਛੱਡ ਕੇ। ਉਹਨਾਂ ਦੀ ਹਾਲਤ ਵੀ ਖਰਾਬ ਹੈ, ਪਰ ਭਾਈ ਸਾਹਿਬ ਦੀ ਅਤਿ ਨਾਜ਼ੁਕ ਹੈ ਕਿਉਂਕਿ ਖੂਨ ਦੀ ਉਲਟੀ ਆ ਗਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ੀ ਚ ਹੈ ਜੀ, ਇਹਦੇ ਤੇ ਜੇਲ੍ਹ ਸੁਪਰਡੈਂਟ ਦੇ ਦਸਤਖਤ ਹੋਏ ਹੋਏ ਹੈ, ਉਹਨੇ ਅੱਗੇ ਡੀਸੀ ਨੂੰ ਭੇਜੀ ਹੋਈ ਹੈ। I would like to inform Sikh Sangat that Sardar Rajdev Singh Khalsa is my lawyer. He often comes to meet me at prison, so I appoint him my official spokesperson. He is authorized to convey the message and negotiate with the authority.
With thanks, Bhai Amritpal Singh, Dibrugarh Central Jail. ਆ ਦਸਤਖਤ ਨੇ, ਇਹ ਜੇਲ੍ਹ ਸੁਪਰਡੈਂਟ ਨੇ ਲਿਖਿਆ ਜੀ, "Copy of the same has been sent to Deputy Commissioner Amritsar, Punjab on 11/3/2024 via email." ਥੱਲੇ ਦਸਤਖਤ ਨੇ ਜੀ ਜੇਲ੍ਹ ਸੁਪਰਡੈਂਟ ਦੇ, ਕਿ ਮੇਰੀ ਹਾਜ਼ਰੀ 'ਚ ਦਸਤਖਤ ਕੀਤੇ ਆ ਭਾਈ ਸਾਹਿਬ ਨੇ।
ਥੋੜਾ ਨੀਵਾਂ ਕਰ। ਤੁਹਾਡਾ ਚਿਹਰਾ ਦੇ।
ਆਹ ਚੀਜ਼ ਹੋ ਗਈ, ਹਾਲਤ ਵੀ ਨਾਜ਼ੁਕ ਆ ਤੇ ਮੁੱਖ ਮੰਤਰੀ ਵੱਲੋਂ ਤੁਸੀਂ ਕਹਿ ਰਹੇ ਹੋ ਵੀ ਜਾਂ ਸਰਕਾਰ ਵੱਲੋਂ ਕੋਈ ਗੱਲ ਵੀ ਸੁਣੀ ਨਹੀਂ ਜਾ ਰਹੀ, ਕਿਉਂਕਿ ਉੱਥੇ ਵੀ ਅੰਮ੍ਰਿਤਸਰ ਵੀ ਮੋਰਚਾ ਲੱਗਿਆ ਹੋਇਆ ਹੈਗਾ, ਬਹੁਤ ਦਿਨਾਂ ਦਾ ਲੱਗਿਆ ਹੋਇਆ। ਇਹਦਾ ਅਗਲਾ ਕੀ ਐਕਸ਼ਨ ਆ ਜੀ, ਕੀ
ਅਗਲਾ ਐਕਸ਼ਨ ਤਾਂ ਜੀ ਫਿਰ ਕੀ ਕਹਿੰਦੇ ਹੁੰਦੇ ਨੇ, ਜਿਵੇਂ ਇਤਿਹਾਸ 'ਚ ਹੁੰਦੇ ਹੋਏ ਆ, ਜਿਹੜੀ ਸੰਗਤ ਲਊਗੀ। ਸ਼ਹੀਦੀ ਦਾ ਐਕਸ਼ਨ ਆਪਾਂ ਪਹਿਲਾਂ ਤਾਂ ਦੱਸ ਨਹੀਂ ਸਕਦੇ, ਨਾ ਉਹਦੀ ਸਮਰੱਥਾ ਰੱਖਦੇ ਆ।
ਸ਼ਹੀਦੀ ਆਪਾਂ ਕੋਈ ਨਾ ਸ਼ਹੀਦੀ ਦਾ ਤਾਂ ਵੀ ਉਸ ਤੋਂ ਪਹਿਲਾਂ
ਨਹੀਂ, ਸ਼ਹੀਦੀ ਦੀ ਹਾਲਤ ਇਹ ਜਿਹੜੀ ਹਾਲਾਤ ਹੈ ਨਾ ਜੀ, ਇਹ ਸ਼ਹੀਦੀ ਦੀ ਹਾਲਾਤ ਤਾਂ ਹੋ ਗਈ। ਜਿਹੜੀ ਸ਼ਹੀਦੀ ਦੀ ਹਾਲਾਤ ਹੈ ਆਪਾਂ ਭਾਵੇਂ ਨਾ ਰੱਖੀਏ, ਪਰੰਤੂ ਉਹ ਗੱਲ ਜਿਹੜੀ ਮੇਰੇ ਮੂੰਹ ਤੋਂ ਨਿਕਲਣੀ ਬਹੁਤ ਜ਼ਰੂਰੀ ਹੈ। ਕੱਲ੍ਹ ਨੂੰ ਕਹੇ ਕਿ ਤੁਸੀਂ ਆਪਣਾ ਫਰਜ਼ ਨਹੀਂ ਪੂਰਾ ਕਰਿਆ, ਤੁਸੀਂ ਉਹ ਗੰਭੀਰਤਾ ਨੂੰ ਉਸ ਢੰਗ ਨਾਲ ਦੱਸਿਆ ਨਹੀਂ, ਸਿਰਫ ਉਹਨੂੰ ਮਰਨ ਵਰਤ ਦੱਸਦੇ ਰਹੇ। ਇਹ 16 ਤੋਂ ਚੱਲ ਰਿਹਾ ਹੈ, 16 ਤੋਂ 13 ਦਿਨ ਹੋ ਗਏ, 29 ਤੱਕ ਇਹਦੇ ਕੀ ਫਰਵਰੀ ਦੇ, ਤੇ 11 ਦਿਨ ਮੇਰੇ ਜਦੋਂ ਜਾਂਦੇ ਆ ਤੇ ਉਸ ਤੋਂ ਬਾਅਦ ਉਹ 11 ਦਿਨ ਜਿਹੜੇ ਆ ਉਹ ਹੋ ਗਏ, ਤੇ ਇਹ 25 ਦਿਨ, 26 ਦਿਨ, ਹੁਣ 27 ਦਿਨ ਹੋ ਗਏ। 27 ਦਿਨ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬੜਾ ਮਾਇਨੇ ਰੱਖਦੀ ਹੁੰਦੀ ਹੈ। 27 ਦਿਨਾਂ ਦੀ ਭੁੱਖ ਹੜਤਾਲ ਹੋ ਗਈ। ਇਹ ਭੁੱਖ ਹੜਤਾਲ ਉਸ ਤਰ੍ਹਾਂ ਨਹੀਂ ਵੀ ਕੋਈ ਗੁਰਬਖਸ਼ ਸਿੰਘ ਖਾਲਸਾ ਬਣ ਜਾਣਗੇ ਜਾਂ ਕੋਈ ਹੋਰ ਬਣ ਜਾਣਗੇ, ਉਹ ਤੋੜ ਕੇ ਚਲੇ ਜਾਣਗੇ। ਉਹ ਤੋੜਦੇ ਕਿਸੇ ਤਰੀਕੇ ਨਾਲ ਭੁੱਖ ਹੜਤਾਲ ਇਹ ਟੁੱਟ ਨਹੀਂ ਸਕਦੀ। ਨਾ ਉਹ ਹਸਪੀਟਲਾਈਜੇਸ਼ਨ ਪ੍ਰਵਾਨ ਕਰਨ, ਨਾ ਉਹ ਫੋਰਸੇਬਲੀ ਫੀਡਿੰਗ ਜਿਹੜਾ ਪ੍ਰੋਵਾਈਡ ਕਰਨ। ਜਿਹੜਾ ਪੰਜਾਬ ਸਰਕਾਰ ਨੇ ਧਮਕੀ ਦਿੱਤੀ ਹੈ ਥਰੂ ਡੀਸੀ ਜੇਲ੍ਹ ਸਟਾਫ ਨੂੰ ਵੀ ਇਹਨਾਂ ਤੇ ਅਸੀਂ ਕੇਸ ਬਣਾ ਦਾਂਗੇ ਭੁੱਖ ਹੜਤਾਲ ਰੱਖਣ ਦਾ, ਆਤਮ ਹੱਤਿਆ ਦੀ ਕੋਸ਼ਿਸ਼ ਕਰਨ ਦਾ। ਉਹ ਕਹਿੰਦੇ ਮੈਂ ਇਸ ਗੱਲ ਤੋਂ ਡਰਦਾ ਨਹੀਂ ਹਾਂ, ਕੇਸ ਤਾਂ ਹੋਰ ਵੀ ਬਣੇ ਹੋਏ ਆ, ਜੇ ਇਹ ਬਣ ਜੂ ਇਹਦੇ ਨਾਲ ਕੀ ਫਰਕ ਪੈਂਦਾ ਹੈ? ਅੱਛਾ, ਅਗਲੀ ਗੱਲ ਜਿਹੜੀ ਬੜੀ ਗੰਭੀਰਤਾ ਵਾਲੀ ਹੈ ਕਿ ਇੱਕ ਆਰਡਰ ਪਾਸ ਕਰਤਾ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਨੇ ਉਹ ਇਹਨਾਂ ਨੇ ਪ੍ਰਚੁਰ ਕਰਿਆ ਅਸਾਮ ਸਰਕਾਰ ਦੇ ਇਸ਼ਾਰੇ ਤੇ। ਉਹ ਜਿਹੜਾ ਸੀ ਲੈਟਰ ਚੀਫ ਇਲੈਕਸ਼ਨ ਕਮਿਸ਼ਨਰ ਨੇ ਜਿਹੜਾ ਹੈ ਉਹ ਜੇਲ੍ਹ ਨੂੰ ਭੇਜਤਾ ਡਿਬਰੂਗੜ੍ਹ ਨੂੰ। ਉਹ ਜੇਲ੍ਹ ਦੇ ਵਿੱਚ ਕਹਿਤਾ ਜੀ ਵੀ ਜਿਹੜੀ ਇਹਨਾਂ ਦੀ ਟੈਲੀਫੋਨ ਸਹੂਲਤ ਮਿਲੀ ਹੋਈ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਸਾਥੀ ਜਿਹੜੇ ਹੋਰ ਬੰਦੀ ਸਿੰਘ ਨੇ, ਤੇ ਉਹ ਇਸ ਲਈ ਖਤਮ ਕੀਤੀ ਜਾਵੇ ਕਿਉਂਕਿ ਚੋਣ ਆ ਰਹੀ ਹੈ ਪਾਰਲੀਮੈਂਟ ਦੀ, ਤੇ ਉਹਦੇ 'ਚ ਇੱਕ ਆਜ਼ਾਦਾਨਾ ਫ੍ਰੀ ਐਂਡ ਫੇਅਰ ਜਿਹੜੀ ਹੈ ਉਹ ਇਲੈਕਸ਼ਨ ਨਹੀਂ ਹੋਣੀ ਜੇ ਇਹਨਾਂ ਨੂੰ ਟੈਲੀਫੋਨ ਦਾ ਅਧਿਕਾਰ ਅਸੀਂ ਜਾਰੀ ਰੱਖਾਂਗੇ, ਤੇ ਇਸ ਦੇ ਲਈ ਉਹ ਤੁਰੰਤ ਪੈਰੀਂ ਜਿਹੜੀ ਆ ਉਹ ਬੰਦ ਕੀਤੀ ਜਾਵੇ ਤੇ ਬੰਦ ਕਰ ਦਿੱਤੀ ਜਾਏਗੀ। ਉਹਦੇ 'ਚ ਹੈਰਾਨੀ ਦੀ ਗੱਲ ਹੈ ਬਈ ਆਰਡਰ ਹੈ ਉਹ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਦਾ। ਹੁਣ ਅਸਾਮ 'ਚ ਤਾਂ ਕੋਈ ਰਹਿੰਦਾ ਨਹੀਂ ਉਹਨਾਂ 'ਚੋਂ, ਨਾ ਕਿਸੇ ਦਾ ਪਰਿਵਾਰ ਰਹਿੰਦੇ ਹੈ, ਨਾ ਅਸਾਮ ਦੀ ਜਨਤਾ ਤੇ ਉਹਨਾਂ ਦੀ ਕਿਸੇ ਗੱਲ ਦੀ ਹੈ, ਨਾ ਉਹ ਟੈਲੀਫੋਨ ਕਿਸੇ ਅਸਾਮ ਦੇ ਬੰਦੇ ਨਾਲ ਕਰਦੇ ਹੈ। ਤੇ ਅਸਾਮ ਦੀ ਫ੍ਰੀ ਐਂਡ ਫੇਅਰ ਜਿਹੜਾ ਫੇਅਰ ਪੋਲ ਹੈ ਉਹ ਕਿਵੇਂ ਪ੍ਰਭਾਵਿਤ ਹੋ ਗਿਆ ਭਾਈ ਸਾਹਿਬ ਨੂੰ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਜਿਹੜੀ ਸਹੂਲਤ ਦੇਣ ਲਈ ਟੈਲੀਫੋਨ ਦੀ? ਉਹ ਇਸੇ ਲਈ ਹੈ ਕਿ ਇਹਨਾਂ ਦੀ ਹਾਲਤ ਬਾਰੇ ਆਮ ਜਨਤਾ ਨੂੰ ਪਤਾ ਨਾ ਲੱਗੇ। ਹੁਣ ਨਾ ਤਾਂ ਮਾਂ-ਬਾਪ ਟੈਲੀਫੋਨ ਕਰ ਸਕਦੇ ਆ, ਨਾ ਵਕੀਲ ਟੈਲੀਫੋਨ ਕਰ ਸਕਦੇ ਆ। ਜੇ ਮੈਨੂੰ ਜਾਣਾ ਪਊ ਤਾਂ ਮੈਨੂੰ ਉੱਥੇ ਜਾਣਾ ਪਊ ਬਈ ਮੈਂ ਉੱਥੇ ਜਾ ਕੇ ਪਤਾ ਲੈ ਕੇ ਆਵਾਂ ਵੀ ਮੈਂ ਮਿਲ ਸਕਦਾ ਪਰ ਟੈਲੀਫੋਨ ਨਹੀਂ ਕਰ ਸਕਦਾ। ਉਹਦਾ ਕੀ ਮਤਲਬ ਹੈ ਕਿ ਕੱਲ੍ਹ ਨੂੰ ਜੇ ਭਾਈ ਸਾਹਿਬ ਨਾਲ ਕੋਈ ਅਣਹੋਣੀ ਹੁੰਦੀ ਹੈ ਤਾਂ ਅਸੀਂ ਕਹਿ ਸਕੀਏ ਵੀ ਜੀ ਇਹਨਾਂ ਨੇ ਆਹ ਕਰ ਲਿਆ, ਆਤਮ ਹੱਤਿਆ ਕਰ ਲਈ, ਜਾਂ ਇਹਨਾਂ ਨੇ ਕੁਛ ਇਹੋ ਜਿਹਾ ਕਰ ਲਿਆ ਸਟੈਪ। ਇਹ ਤਾਂ ਹੁਣ ਮੈਂ ਦੱਸ ਰਿਹਾ ਨਾ, ਤੇ ਉਹ ਰੋਜ਼ ਦੀ ਆਪਾਂ ਇਨਫੋਰਮੇਸ਼ਨ ਨਹੀਂ ਲੈ ਸਕਦੇ, ਜਮਾਂ ਹੀ ਉੱਥੇ ਕੀ ਕਹਿੰਦੇ ਸਟਾਪ ਕਰਤਾ। ਇਹ ਟੈਲੀਫੋਨ ਦੀ ਸਹੂਲਤ ਇੱਕ ਜਿਹੜਾ ਹੈ ਉਹ ਇੱਕ ਝੂਠੀ ਕਹਾਣੀ ਬਣਾਈ ਹੈ। ਚੀਫ ਇਲੈਕਸ਼ਨ ਕਮਿਸ਼ਨਰ ਨੂੰ ਕੋਈ ਇਖਤਿਆਰ ਨਹੀਂ ਹੈ ਵੀ ਉਹ ਕਿਸੇ ਜੇਲ੍ਹ ਦੇ ਵਿੱਚ ਹੁਕਮ ਭੇਜ ਕੇ ਕਹੇ ਜੀ ਕਿ ਟੈਲੀਫੋਨ ਸਹੂਲਤ ਬੰਦ ਕਰ ਦਿਓ। ਜਾਂ ਤਾਂ ਟੈਲੀਫੋਨ ਤੇ ਕਿਸੇ ਨੂੰ ਥ੍ਰੈਟ ਦਿੰਦੇ ਹੋਣ, ਜਾਂ ਉਹ ਟੈਲੀਫੋਨ ਤੇ ਕਹਿੰਦੇ ਹੋਣ ਜੀ ਆਹ ਵੋਟਾਂ ਜਿਹੜੀਆਂ ਤੁਸੀਂ ਇਸ ਤਰੀਕੇ ਨਾਲ ਪਾਓ। ਨਾ ਤਾਂ ਕਦੇ ਵੋਟ ਦੀ ਗੱਲ ਹੋਈ ਹੈ, ਨਾ ਕੋਈ ਇਲੈਕਸ਼ਨ ਦੀ ਗੱਲ ਹੋਈ ਹੈ। ਉਹ ਤਾਂ ਹੁਣ ਆਪਦੇ ਰਿਸ਼ਤੇਦਾਰਾਂ ਨਾਲ ਹੈਗਾ ਜਾਂ ਆਪਦੇ ਵਕੀਲਾਂ ਨਾਲ। ਫਿਰ ਇਹ ਬੰਦ ਕਿਉਂ ਕੀਤਾ? ਇੱਕ ਲੋਕ ਰਾਜ ਕਹਾਉਣ ਵਾਲੇ 'ਚ ਇਹ ਬੰਦ ਕਿਉਂ ਕੀਤਾ ਗਿਆ? ਇਹ ਬੰਦ ਕਰਨਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਚੀਜ਼ ਨੂੰ ਜ਼ਾਹਰ ਕਰਦਾ ਹੈ ਕਿ ਇਸ ਢੰਗ ਦੇ ਨਾਲ ਉਹ ਬੰਦ ਕੀਤਾ ਗਿਆ, ਤੇ ਇਹ ਵੀ ਇੱਕ ਬਹੁਤ ਖਤਰਨਾਕ ਹੈ। ਉਸ ਦੀ ਭਾਈ ਸਾਹਿਬ ਨਾਲ ਮੇਰੀ ਪੂਰੀ ਗੱਲਬਾਤ ਹੋਈ ਹੈ, ਮੈਂ ਸੁਪਰਡੈਂਟ ਦੇ ਵੀ ਵਿਚਾਰ ਲਏ ਆ, ਜੇਲਰਾਂ ਦੇ ਵੀ ਲਏ ਆ, ਸਾਰਿਆਂ ਨਾਲ ਗੱਲਬਾਤ ਕੀਤੀ, ਕਿਹੜੀ ਕੋਠੜੀ ਦੇ ਵਿੱਚ ਭਾਈ ਸਾਹਿਬ ਰਹਿੰਦੇ ਆ, ਕਿਵੇਂ ਰਹਿੰਦੇ ਆ। ਉਹਨਾਂ ਨੇ ਸਾਰਿਆਂ ਨੇ ਤਾਈਦ ਕੀਤੀ ਵੀ ਕੁਝ ਨਹੀਂ ਖਾਂਦੇ ਸਿਵਾਏ ਪਾਣੀ ਤੋਂ, ਇੱਕ ਸਾਦੇ ਪਾਣੀ ਤੋਂ ਹੋਰ ਇਹ ਕੋਈ ਚੀਜ਼ ਪੀਂਦੇ ਨਹੀਂ। ਤੇ ਫਿਰ ਇਸ ਦੇ ਬਾਵਜੂਦ ਵੀ ਉਹ ਪੰਜ ਬਾਣੀਆਂ ਦਾ ਪਾਠ, ਨਿਤਨੇਮ, ਰਹਿਰਾਸ ਸਾਹਿਬ, ਸਾਰਾ ਕੁਝ ਜਿਹੜਾ ਕੀਰਤਨ ਸੋਹਲਾ, ਇਹ ਸਾਰਾ ਕੁਝ ਜਿਹੜਾ ਹੈਗਾ ਉਹ ਮਰਿਆਦਾ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਨਿਭਾਈ ਜਾ ਰਹੀ ਹੈ। ਔਰ ਸਿੱਖ ਪੰਥ ਦੇ ਵਿੱਚ ਜਿਹੜਾ ਉਹਨਾਂ ਦਾ ਮਹਾਨ ਸਥਾਨ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ। ਸੋ ਮੈਂ ਇੱਕ ਗੱਲ ਤੇ ਕਿ ਅਤੀ ਨਾਜ਼ੁਕ।
ਇਹ ਗੰਭੀਰ ਹਾਲਤ ਹੈ, ਕਿਸੇ ਵੇਲੇ ਵੀ ਸ਼ਹੀਦੀ ਹੋ ਸਕਦੀ। ਮੈਂ ਆਪਦੇ ਮੂੰਹ ਤੋਂ ਇਹ ਪੂਰੀ ਜਿਹੜਾ ਹੈਗਾ ਇਹ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਹੀ ਹੈ। ਤੇ ਇਹ ਉਹਨਾਂ ਦੀ ਘਰਵਾਲੀ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਉਹਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਲਹੂ ਦੀ ਉਲਟੀ ਆਈ ਹੈ। ਮੈਨੂੰ ਕਿਰਨਦੀਪ ਕੌਰ ਨੇ ਇਹ ਗੱਲ ਟੈਲੀਫੋਨ ਤੇ ਦੱਸੀ ਹੈ ਤੇ ਇਹ ਕੱਲ੍ਹ ਦੀ ਉਹ ਗੱਲ ਹੈ, ਕੱਲ੍ਹ ਇਹ ਮੁਲਾਕਾਤ ਹੋਈ ਹੈ ਬੁੱਧਵਾਰ ਨੂੰ। ਉਸ ਆਏ ਬੁੱਧਵਾਰ ਨੂੰ ਉਹ ਘਰਵਾਲੀ ਦੀ, ਵਾਈਫ ਦੀ ਜਿਹੜੀ ਹੈ ਉਹ ਮੁਲਾਕਾਤ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ। 10 ਵਜੇ ਉਹ ਗਏ ਸੀ, 5 ਵਜੇ ਨਿਕਲੇ, 7 ਘੰਟੇ ਦਾ ਹੁੰਦਾ। ਫਿਰ ਮੈਨੂੰ ਉਦੋਂ ਹੀ ਉਹਨਾਂ ਨੇ ਟੈਲੀਫੋਨ ਕੀਤਾ, ਮੈਂ ਟ੍ਰੇਨ 'ਚ ਸੀ ਤੇ ਟੈਲੀਫੋਨ 'ਚ ਉਹਨਾਂ ਨੇ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਬਲੱਡ ਦੀ ਜਿਹੜੀ ਉਲਟੀ ਆਈ ਹੈ ਤੇ ਮੈਡੀਕਲ ਤੌਰ ਤੇ ਇਹ ਬੜਾ ਸੀਰੀਅਸ ਮੈਟਰ ਹੈ। ਕਿਸੇ ਵੀ ਮੈਡੀਕਲ ਵਾਲੇ ਨੂੰ, ਐਕਸਪਰਟ ਨੂੰ ਪੁੱਛਿਆ ਜਾ ਸਕਦਾ, ਜਦੋਂ ਖੂਨ ਦੀ ਉਲਟੀ ਆਉਂਦੀ ਹੈ ਤਾਂ ਕਿਸੇ ਸਮੇਂ ਵੀ ਜਿਹੜੀ ਹੈ ਉਹ ਜ਼ਿੰਦਗੀ ਜਾ ਸਕਦੀ। ਉਹਦੇ ਤੇ ਕਾਹਨੂੰ ਇਹ ਬਹਾਨੇ ਬਣਾਉਣ? ਉਹ ਬਹਾਨੇ ਤਾਂ ਵੀ ਜੀ ਇਹ ਤਾਂ ਐ ਹੋ ਗਿਆ, ਇਹ ਤਾਂ ਐ ਹੋ ਗਿਆ, ਉਹਨਾਂ ਨੇ ਐ ਨਹੀਂ ਕਰਿਆ ਸੀ। ਅੱਜ ਇਹ ਸਥਿਤੀ ਸਪਸ਼ਟ ਕਰਨੀ ਜ਼ਰੂਰੀ ਸੀ, ਇਸ ਲਈ ਇਹ ਐਮਰਜੈਂਸੀ ਜਿਹੜੀ ਹੈ ਪ੍ਰੈਸ ਕਾਨਫਰੰਸ।